ਹਾਂਜੀ ਬਈ ਮਿੱਤਰੋ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਪਿੱਛੇ ਰੌਲਾ ਰੱਪਾ ਤੁਸੀਂ ਸੁਣ ਲਿਆ ਹੋਣਾ। ਤੇ ਅੱਜ ਪਹੁੰਚੇ ਹਾਂ ਜੀ ਮਠਾੜੂ ਵਾਲਿਆਂ ਦੇ DITTUPUR ਪਹੁੰਚੇ ਹਾਂ ਜੀ, ਜਿਹੜਾ ਆਪਣਾ ਜਿੱਥੋਂ ਟਰਾਲੀਆਂ ਆਪਾਂ ਨੇ ਤਿਆਰ ਕਰਾਈਆਂ ਨੇ। ਆਪਣੇ ਵਾਲੀ ਟਰਾਲੀ ਵੀ ਇੱਥੋਂ ਹੀ ਗਈ ਹੈ ਤੇ ਚਾਚੇ ਉਹਨਾਂ ਵਾਲੀਆਂ ਟਰਾਲੀਆਂ ਤਿਆਰ ਹੋ ਰਹੀਆਂ। ਅੱਜ ਦਾ ਬਲੌਗ ਟੋਟਲੀ ਆਪਾਂ ਨੇ ਇੱਥੇ ਹੀ ਵਰਕਸ਼ਾਪ 'ਚ ਬਣਾਉਣਾ ਹੈ। ਸਾਰਾ ਦਿਖਾਵਾਂਗੇ ਅੰਦਰ ਕਿਵੇਂ ਕਿਵੇਂ ਕੰਮ ਹੋ ਰਿਹਾ ਹੈ ਨਾ, ਕਿੰਨੇ ਕਿੰਨੇ ਫੁੱਟੀਆਂ ਟਰਾਲੀਆਂ ਅੰਦਰ ਧਰੀਆਂ ਵੀ, ਜਿਹੜੀਆਂ ਆਪਣੇ ਟਰਾਲੀਆਂ ਧਰੀਆਂ ਵੀਆਂ ਉਹਨਾਂ ਦਾ ਕਿੰਨਾ ਕੰਮ ਹੋ ਗਿਆ। ਥੋੜ੍ਹਾ ਗ੍ਰਾਈਂਡਰ ਚੱਲ ਰਿਹਾ ਅੰਦਰ, ਥੋੜ੍ਹੀ ਜਿਹੀ ਆਵਾਜ਼ ਘੱਟ ਆਊਗੀ, ਜਾਣੀ ਮੈਂ ਵੀ ਕੋਸ਼ਿਸ਼ ਕਰੂੰਗਾ ਵੱਧ ਤੋਂ ਵੱਧ ਉੱਚੀ ਬੋਲਾਂ, ਹਨਾ। ਕੀ ਦਿਖਾਉਣੇ ਆ ਅੰਦਰ ਦਾ ਕੀ ਕੋਈ ਸਿਸਟਮ ਚੱਲ ਰਿਹਾ। ਟਾਇਰ ਪਟਾਏ ਹੋਏ ਆ, ਟਾਇਰਾਂ ਤੇ ਪਾਊਡਰ ਪੂਡਰ ਲੱਗ ਰਿਹਾ। ਤਕਰੀਬਨ ਆਏ ਨੂੰ ਸਾਨੂੰ 2 ਘੰਟੇ ਦੇ ਲਗਭਗ ਹੋ ਗਏ ਤੇ ਆਉਂਦੀ ਸਾਰ ਅਸੀਂ ਨੇ, ਸਾਡਾ ਮੇਨ ਅੱਜ ਦਾ ਫੋਕਸ ਐਂ ਤਾਂ ਵੀ ਅੱਜ ਅਸੀਂ ਟਾਇਰ ਆ ਜਿਹੜੇ ਉਹ ਫਿੱਟ ਕਰਾਉਣੇ ਆ। ਤੇ ਚਾਚੇ ਹੋਣੀ ਸਾਰੇ ਨਾਲ, ਅਮਨੀ ਹੋਣੀ, ਗੋਗੀ ਢਿੱਲੋਂ ਸਾਰੇ ਪਹੁੰਚੇ ਹੋਏ ਆ ਤੇ ਇੱਧਰ ਟਾਇਰਾਂ ਦੀ ਫਿਟਿੰਗ ਕਰਵਾ ਰਹੇ ਆ। ਜਾਣੀ ਮਤਲਬ ਕਹਿਣ ਦਾ ਭਾਵ ਟਿਊਬਾਂ ਵੀ ਕਢਾਤੀਆਂ, ਟਿਊਬਾਂ ਕਢਾ ਕੇ ਪਾਊਡਰ ਪਵਾਤਾ। ਪਾਊਡਰ ਨਾਲ ਇਦਾਂ ਵੀ, ਗੋਗੀ, ਪਾਊਡਰ ਦਾ ਕੀ ਕੀ ਫਾਇਦਾ ਹੁੰਦਾ ਦੱਸ ਫਿਰ।
ਪਾਊਡਰ ਦਾ ਇੱਕ ਫਾਇਦਾ ਹੁੰਦਾ, ਟਿਊਬ ਨਹੀਂ ਚੜ੍ਹਨ ਦਿੰਦਾ।
ਚੜ੍ਹਨ ਦਿੰਦਾ ਹਨਾ। ਜੇ ਮਾੜਾ ਮੋਟਾ ਪਾਣੀ ਪੂਣੀ ਵੀ ਅੰਦਰ ਚਲੇ ਜਾਂਦਾ, ਖਰਾਬ ਨਹੀਂ ਹੁੰਦੀ ਟਿਊਬ, ਖਰਾਬ ਨਹੀਂ ਹੁੰਦੀ ਟਿਊਬ, ਨਹੀਂ ਸੋਖ ਲੈਂਦਾ। ਰੀਮਾਂ ਨੇ ਤਸੱਲੀਆਂ ਕਰਾਤੀਆਂ ਅੱਜ, ਹੈਂ। ਤੇ ਚੱਲਦੇ ਆਂ ਅੰਦਰ ਵੀ ਤੁਹਾਨੂੰ ਟਰਾਲੀਆਂ ਦਾ ਦਿਖਾਉਣੇ ਆ। ਹਲੇ 14-7 ਟਰਾਲੀ ਦੇ ਤਿਆਰ ਹੋ ਰਹੇ ਆ, ਅਮਨੀ ਵਾਲੀ ਟਰਾਲੀ ਦੇ ਟਾਇਰ ਆ ਜਿਹੜੇ ਉਹ ਤਿਆਰ ਹੋਣਗੇ ਹਲੇ। ਪਾਊਡਰ ਪੂਡਰ ਪਵਾ ਕੇ ਇੱਥੋਂ ਸਾਰੇ ਅੱਜ ਨਹੀਂ ਟਾਇਰ ਫਾਈਨਲ ਕਰਾ ਦੇਣੇ ਆ। ਕਿੰਨਾ ਕੁ ਟਰਾਲੀਆਂ ਦਾ ਕੰਮ ਹੋ ਗਿਆ, ਆਜੋ ਆਪਾਂ ਤੁਹਾਨੂੰ ਟਰਾਲੀਆਂ ਦਾ ਦਿਖਾਉਣੇ ਆ। ਇੱਥੇ ਫਿਲਹਾਲ ਆਪਣੇ ਲਈ ਟਰਾਲੀ ਗਈ ਨੂੰ 6 ਮਹੀਨੇ ਤੋਂ ਵੱਧ ਹੋ ਚੁੱਕੇ ਨੇ। ਆਪਾਂ ਜੀਰੀ ਦੀ ਫਸਲ ਆਪਾਂ ਨੇ ਇੱਥੋਂ ਇਹਨਾਂ ਦੀ ਟਰਾਲੀ ਨਾਲ ਢੋਈ ਆ, ਬਹੁਤ ਮਤਲਬ ਆਨੰਦ ਆਇਆ ਪੂਰਾ। ਤਾਂ ਉਹਦੇ ਕਰਕੇ ਚਾਚੇ ਉਹਨਾਂ ਨੇ ਵੀ ਸਾਈਆਂ ਦਿੱਤੀਆਂ, ਨਾਲ ਦੇ ਪਿੰਡ ਤੋਂ ਵੀ ਸਾਈਆਂ ਆਈਆਂ। ਚਾਰ ਟਰਾਲੀਆਂ ਤਾਂ ਸਾਡੇ ਪਿੰਡ ਜਾ ਰਹੀਆਂ। ਜਿਹੜੀ ਆਹ ਟਰਾਲੀ ਤੁਸੀਂ ਦੇਖ ਰਹੇ ਹੋ, ਇਹ ਹੈਗੀ 14-7 ਟਰਾਲੀ, 14-7 ਜੈਕ ਵਾਲੀ ਟਰਾਲੀ। ਤੇ ਇਹਨਾਂ ਦੇ ਹਿੱਸੇ ਅੱਜ ਆ ਗਏ, ਹਿੱਸੇ ਫਿੱਟ ਹੋਣਗੇ। ਤਕਰੀਬਨ ਕੰਮ ਲਵੇ ਲੱਗ ਗਿਆ, ਬੈੱਡ ਬੁੱਡ ਦੀ ਸਾਰੀ ਫਿਟਿੰਗ ਹੋ ਗਈ ਤੇ ਹਲੇ ਇੱਥੇ ਢਿੱਲੋਂ ਕਟਿੰਗ ਹੋਣ ਨੂੰ ਰਹਿੰਦੇ ਆ। ਰੰਗ ਰੁੰਗ ਤੁਹਾਨੂੰ ਦੱਸਾਂਗੇ ਵੀ ਕਿਹੜਾ ਕਿਹੜਾ ਰੰਗ ਹੋਣਾ ਹੈ। ਥੱਲੇ ਬਾਈ ਨੇ ਅੱਜ ਰੰਗ ਕਰਤਾ ਇਹਦੇ, ਆਹ ਦੇਖੋ ਬਲੈਕ ਥੱਲੇ ਤਾਂ ਹੋ ਗਿਆ ਮਤਲਬ ਕਲਰ ਇਹਦੇ। ਤੇ ਆਹ ANP ਦੀਆਂ ਹੱਬਾਂ, ਸਟੀਲੀ ਹੱਬਾਂ ਨੇ ਇਹ, ਮਤਲਬ ਹਿੱਸਾ ਪੂਰਾ ਐਨ ਹੈਵੀ ਡਿਊਟੀ ਗਰੰਟੀ ਵਾਲਾ ਪੂਰਾ ਹਿੱਸਾ। ਤੇ ਕਹਿੰਦੇ ਵੀ ਤੁਸੀਂ ਜਿੰਨੀ ਮਰਜ਼ੀ ਭਰ ਲਓ ਟਰਾਲੀ, ਵਜ਼ਨ ਜਿੰਨਾ ਮਰਜ਼ੀ ਪਾ ਲਓ, ਤੁਹਾਡੀ ਜ਼ਿੰਮੇਵਾਰੀ ਹੈ। ਟਰੈਕਟਰ ਤੁਹਾਡਾ ਝਾਲ ਝੱਲਦਾ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਟਰਾਲੀ ਸਾਡੀ ਨੂੰ ਕੁਝ ਹੁੰਦਾ, ਉਹਦੀ ਜ਼ਿੰਮੇਵਾਰੀ ਸਾਡੀ ਹੈ। ਜਾਣੀ ਹਿੱਸੇ ਦੀ ਤੇ ਟਰਾਲੀ ਦੀ ਇੰਨੀ ਮਤਲਬ ਗਾਰੰਟੀ ਵਾਰੰਟੀ ਲੈਂਦੇ ਨੇ ਇੱਥੋਂ। ਰੇਟ ਦੀ ਗੱਲ ਕਰੀਏ, ਉਹ ਆਪਾਂ ਫੋਨ ਨੰਬਰ ਪਾਵਾਂਗੇ, ਤੁਸੀਂ ਪੂਰਾ ਕੰਟੈਕਟ ਕਰਿਓ ਹਨਾ, ਵੀ ਰੇਟ ਬਾਰੇ ਡਿਸਕਸ ਕਰਿਓ। ਘੁੰਮ ਫਿਰ ਕੇ ਚੀਜ਼ ਬਣਾਇਆ ਕਰੋ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਮਾੜਾ ਮੋਟਾ ਕੱਢਿਆ ਕਰੋ ਟਾਈਮ, ਕੋਈ ਵੀ ਚੀਜ਼ ਬਣਾਉਣੀ ਆ। ਅਸੀਂ ਵੀ ਬਹੁਤ ਘੁੰਮੇ ਆ, ਸਾਨੂੰ ਬਹੁਤ ਜ਼ਿਆਦਾ ਮਤਲਬ ਬਹੁਤ ਬੈਨੀਫਿਟ ਮਿਲਿਆ ਇੱਥੇ ਆ ਕੇ। ਤੇ ਆਹ ਦੇਖੋ ਟਰਾਲੀ ਹੁਣ ਬੈੱਡ ਤੇ ਹੀ ਤਿਆਰ ਹੋ ਗਈ। ਇਹਦੇ ਹੁਣ ਟਾਇਰ ਟੂਰ ਨੇ ਜਿਹੜੇ ਉਹ ਪੈਣੇ ਆ। ਇਹ ਟਰਾਲੀ ਅੱਜ ਜਾਂ ਅੱਜ ਸ਼ਾਮ ਤੱਕ ਇਹ ਬਾਹਰ ਨਿਕਲਣੀ ਟਰਾਲੀ। ਬਸ ਹੁਣ ਇਹਦੇ ਹਿੱਸੇ ਦੀ ਫਿਟਿੰਗ ਆਉਣ ਲੱਗੀ ਆ। ਤੇ ਸਭ ਤੋਂ ਵੱਡੀ ਗੱਲ ਐਦਾਂ ਵੀ ਸਾਰੇ ਅੰਕਲ ਹੋਣੀ ਆ ਜਿਹੜੇ ਸਾਰੇ ਰਲ ਮਿਲ ਕੇ ਆਪ ਟਰਾਲੀਆਂ ਤਿਆਰ ਕਰਦੇ ਆ। ਫਾਲਤੂ ਮਤਲਬ ਬੰਦੇ ਇਹਨਾਂ ਕੋਲ ਵਰਕਰ ਬਹੁਤ ਘੱਟ ਆ। ਸਾਰੇ ਜਿੰਨੇ ਵੀ ਆ ਗਿਆਨੀ ਧਿਆਨੀ ਵੀਰ ਸਾਰੇ, ਜਾਣੀ ਆਪ ਜਿੰਨਾ ਵੀ ਕੰਮ ਕਰਨਾ ਸਾਰਾ ਆਪ ਕਰਨਾ ਇਹਨਾਂ ਨੇ। ਤੇ ਆਹ ਟਰਾਲੀ ਜਿਹੜੀ ਤਿੰਨ ਸਾਈਡ ਨੂੰ ਇਹਦਾ ਡਾਲਾ ਕਰਾਇਆ, ਮਤਲਬ ਸਾਈਡ ਨੂੰ ਪੱਲੇ ਵਾਂਗ ਵੀ ਖੁੱਲਦਾ, ਉੱਪਰ ਨੂੰ ਵੀ ਚੱਕਿਆ ਜਾਂਦਾ ਤੇ ਨੀਚੇ ਨੂੰ ਵੀ ਉਤਰਦਾ। ਠੀਕ ਹੈ ਜੀ, ਥੋੜਾ ਗ੍ਰਾਈਂਡਰ ਦੀ ਆਵਾਜ਼ ਜ਼ਿਆਦਾ ਆਉਂਦੀ ਹੈ। ਤੇ ਜਿੰਨਾ ਵੀ ਸਮਾਨ ਹੈ, ਮੈਂ ਪਹਿਲਾਂ ਵੀ ਦੱਸਿਆ, ਜੋ ਵੀ ਚਾਦਰ ਤੇ ਲੈ ਕੇ ਜੋ ਵੀ ਐਂਗਲ ਆ, ਸਾਰਾ ਟਾਟਾ ਸੇਲ ਦਾ ਲੱਗੂਗਾ ਜੀ। ਵਿੱਚ ਵਾਲੀ ਜਾਲੀ, ਉਹ ਜਿਹੜੀ ਮਤਲਬ ਚਾਦਰ ਲਵਾਉਣੀ, ਉਹ ਆਪਣੀ ਮਰਜ਼ੀ, ਆਪਾਂ ਨੇ ਜਿਵੇਂ ਦੀ ਲਵਾਉਣੀ ਹੈ, ਜਿਸ ਦੀ ਲਵਾਉਣੀ ਹੈ ਜਾਂ ਹਨਾ ਕੁਛ। ਇੱਥੇ ਆ ਪਿੱਛੇ ਆਪਣਾ ਫੱਟਾ ਹੋਊਗਾ ਵੱਡਾ ਡਾਲਾ ਹਨਾ, ਜਿਹੜਾ ਆਪਣਾ ਉੱਪਰ ਨੂੰ ਫੋਲਡ ਹੋ ਜਾਇਆ ਕਰਨਾ ਇਹਨੇ। ਇੱਥੇ ਫੱਟੇ ਪਰ ਇੱਕ ਫੋਟੋ ਲੱਗਣੀ ਹੈ ਬੜੀ ਸੋਹਣੀ। ਤੇ ਆ ਹੁੱਕਾਂ ਹਾਕਾਂ ਆ ਗਈਆਂ ਹਿੱਚ ਇਹਦੀ ਥੱਲੇ। ਆ ਘੋੜੀ ਜਿਹੜੀ ਆ ਫਿਕਸ ਕਰਤੀ। ਤੇ ਹਲੇ ਫਿਲਹਾਲ ਪ੍ਰਾਈਮਰ, ਅੱਜ ਪ੍ਰਾਈਮਰ ਵੱਜੂ?
ਵੱਜ ਗਿਆ ਪ੍ਰਾਈਮਰ ਦਾ।
ਅੱਛਾ, ਪ੍ਰਾਈਮਰ ਚੱਲ ਗਿਆ ਥੱਲੇ ਥੱਲੇ। ਉੱਪਰ ਬਿੱਡ ਨੂੰ ਬਿੱਡ ਖੋਲਣਾ ਇਹਦਾ। ਅੱਛਾ, ਬਿੱਡ ਖੁੱਲੂਗਾ ਤੇ ਇਹਦੇ ਗੋਤ ਲਿਖਾਊਗਾ, ਫਿਰ ਉਹ ਤੋਂ ਬਾਅਦ ਰੰਗ ਹੋ ਕੇ ਜਾਲੀ ਲੱਗਣੀ ਹੈ ਕਿਵੇਂ?
ਰੰਗ ਹੋ ਗਈ ਜਾਲੀ।
ਇਹਨੂੰ ਬਿੱਡ ਪਹਿਲਾਂ ਰੰਗ ਹੋਊਗਾ ਜੀ, ਫਿਰ ਇਹਨੂੰ ਜਾਲੀ ਕਸੀ ਜਾਊਗੀ। ਵਧੀਆ ਮਤਲਬ ਕੰਪਨੀ ਦੀ ਜਾਲੀ ਲੱਗਣੀ ਹੈ ਇਹਨੂੰ। ਤੇ ਆ ਦੇਖੋ ਸਾਰੀਆਂ ਜਿੰਨੀਆਂ ਵੀ ਸਟੈਂਪਾਂ ਵਗੈਰਾ ਹਨਾ ਇਹਦੇ ਪਰ ਜੋ ਵੀ ਹੈ, ਮਤਲਬ ਟਾਟਾ ਸੇਲ ਦਾ। ਇਹਨਾਂ ਦਾ ਅੰਕਲ ਉਹਨਾਂ ਦਾ ਦਿਖਾਉਣ ਦਾ ਇਹੀ ਮੇਨ ਮੁੱਖ ਕਾਰਨ ਹੁੰਦਾ ਵੀ ਪੇਂਟ ਤੋਂ ਪਹਿਲਾਂ ਇੱਕ ਵਾਰ ਆ ਕੇ ਤੁਸੀਂ ਆਪਣੀ ਚੈੱਕ ਕਰੋ। ਕੁਝ ਵੀ ਮੋਡੀਫਿਕੇਸ਼ਨ ਤੁਸੀਂ ਕਰਾਉਣੀ ਆ ਆਪਣੀ ਹੋਰ ਕਰਾ ਸਕਦੇ ਹੋ ਇਹਦੇ ਵਿੱਚ। ਜਿਵੇਂ ਅਸੀਂ ਇੱਕ ਮੋਡੀਫਿਕੇਸ਼ਨ ਆ ਕਰਾਈ ਆ, ਥੋੜੇ ਜਿਹਾ ਪੈਰ ਆ ਜਿਹੜੇ ਆਹ ਵਾਲੇ, ਆਹ ਥੋੜੇ ਜਿਹੇ ਅਸੀਂ ਬਾਹਰ ਕਢਾਏ ਆ ਤਾਂ ਕਿ ਕਿਉਂਕਿ ਬਿੱਡੀ ਤੱਕ ਟਰਾਲੀ ਕਵਰ ਹੈ, ਇਹਨਾਂ ਪਰ ਖੜਨਾ ਥੋੜਾ ਜਿਹਾ ਸੌਖਾ ਹੋ ਜਾਊਗਾ ਹਨਾ। ਤੇ ਇਹ 14-7 ਟਰਾਲੀ ਹੈ ਤੇ ਇਹਦੀ 3 ਇੰਚੀ ਪਵਾਈ ਹੈ ਹੁੱਕ, ਪੂਰੀ ਹੈਵੀ ਡਿਊਟੀ ਕੰਮ। ਤੇ ਜੈਕ ਵਾਲੀ ਟਰਾਲੀ ਹੁਣ ਚੱਲ ਰਿਹਾ ਕੰਮ, ਬਸ ਇਹਦੀ ਤਕਰੀਬਨ ਕੱਲ ਨੂੰ ਪੇਂਟ ਪੂੰਟ ਹੋ ਜੂ। ਆਹ ਹੋ ਰਹੀ ਆ ਆਮਨੀ ਵਾਲੀ ਟਰਾਲੀ ਤਿਆਰ 16-7। ਤੇ ਇਹਦੇ 'ਚ ਦੇਖੋ ਇਹਨੇ ਅਲੱਗ-ਅਲੱਗ ਕੀ ਕੁਛ ਕਰਾਇਆ। ਇੱਕ ਤਾਂ ਜੌਂਡੀਅਰ ਵਾਲੀ ਕਟਿੰਗ ਹੈ ਨਾ, ਮੈਂ ਇੱਧਰ ਜੌਂਡੀਅਰ ਵਾਲੀ ਕਟਿੰਗ ਲੈਣੀ ਨਹੀਂ, ਇੱਥੇ MEW ਦੇ ਇਦਾਂ ਬੈਚ ਕੱਟ ਤੇ ਇੱਥੇ ਇਹਨੇ ਆਪਣੀ ਕਟਿੰਗ ਕਰਵਾ ਲਈ। ਤੇ ਅੱਗੇ ਸਾਰੀ ਵੈਲਡਿੰਗ ਚੱਲ ਰਿਹਾ, ਕੁੰਡਾ ਕੰਡਾ ਹੈਵੀ ਵੈਲਡ ਹੋ ਰਿਹਾ। ਇਹ ਵੀ ਜੈਕ ਵਾਲੀ ਟਰਾਲੀ ਹੈ ਜੀ 16-7 ਦੀ। ਤੇ ਇਹਨੂੰ ਵੀ ਜੋ ਵੀ ਸਮਾਨ ਲੱਗਿਆ ਸਾਰਾ ਮਤਲਬ ਕੰਪਨੀ ਦਾ ਲੱਗਿਆ, ਕੁਛ ਐਦਾਂ ਨਹੀਂ ਹੈ ਵੀ ਕੋਈ ਦੇਸੀ ਐਂਗਲ ਆ ਤਾਂ ਜਾਂ ਕੁਛ ਵੀ ਹੈ। ਵਿੱਚੋਂ ਦੇਖੋ ਤੁਸੀਂ ਸਫਾਈ ਅੰਦਰੋਂ ਵੀ। ਅੱਛਾ, ਤੁਹਾਨੂੰ ਵੈਲਡਿੰਗ ਦੀ ਗੱਲ ਕਰਾਂ, ਤੁਸੀਂ ਵੈਲਡਿੰਗ ਦੇਖ ਲਓ ਇੱਥੋਂ, ਕੋਈ ਕਿਸੇ ਕਿਸਮ ਦੀ ਕੋਈ ਵੈਲਡਿੰਗ 'ਚ ਕੱਚ ਨਹੀਂ ਹੈਗੀ ਵੀ ਕੋਈ ਵੈਲਡਿੰਗ ਖਰਾਬ ਹੈ ਜਾਂ ਮਤਲਬ ਵੈਲਡਿੰਗ ਹੋਈ ਨਹੀਂ ਕਿਤੋਂ, ਹਨਾ। ਤਾਂ ਦੇਖ ਲਓ ਤੁਸੀਂ ਵੀ ਵੈਲਡਿੰਗ ਦੀਆਂ ਵੀ ਐਨ ਤਸੱਲੀਆਂ ਕਰਾ ਕੇ ਛੱਡਣੀਆਂ ਪੂਰੀਆਂ। ਹੁਣ ਇਹਦੇ 'ਚ ਨਾਲ ਦੀ ਨਾਲ ਪੁੱਟੀ ਭਰ ਦੇਣੀ ਹੈ ਤੇ ਵੈਲਡਿੰਗ ਹੋ ਗਿਆ। ਹੁਣ ਇਹਦੀ ਬਿੱਡ ਦੀ ਤਿਆਰੀ ਹੈ। ਇਹਦੀ ਬਾੜ ਗੋਲ ਲਵਾਈ ਹੈ, ਉਹ ਟਰਾਲੀ ਦੀ ਬਾੜ ਹੈ ਜਿਹੜੀ ਇਹਦੇ ਵਾਂਗ ਚੌਰਸ ਲਵਾਈ ਹੈ ਉਹਦੀ।
ਜਾਣੀ ਆਪਣੀ ਆਪਣੀ ਚੁਆਇਸ ਹੋ ਜਾਂਦੀ ਹੈ ਵੀ ਜਿਹਨੇ ਜਿਵੇਂ ਦੀ ਲਵਾਉਣੀ ਆ ਉਵੇਂ ਦੀ ਲੱਗ ਜਾਂਦੀ ਹੈ, ਹਨਾ। ਤੇ ਬਾਕੀ ਤੇ ਇਹਦਾ ਵੀ ਡਾਲਾ ਮੇਰੇ ਖਿਆਲ ਨਾਲ ਤਿੰਨ ਪਾਸੇ ਨੂੰ ਨਹੀਂ ਸ਼ਾਇਦ, ਹਾਂ ਤਿੰਨ ਪਾਸੇ ਦਾ ਹੀ ਹੋਣਾ ਇਹਦਾ ਵੀ, ਜੈਕ ਵਾਲੀ ਹੋਣ ਕਰਕੇ ਟਾਕੀ ਟੈਪ ਨਹੀਂ ਕਰਾਇਆ ਇਹਦਾ। ਤੇ ਟਰਾਲੀਆਂ ਦਾ ਕੰਮ ਚੱਲ ਰਿਹਾ, ਹਿੱਸੇ ਤਕਰੀਬਨ ਆ ਗਏ। ਤੇ ਇਹਨਾਂ ਦੀਆਂ ਆਹ ਹੁੱਕਾਂ ਪਈਆਂ ਟਰਾਲੀ ਦੀਆਂ, ਇੱਕ 4 ਇੰਚੀ ਹੁੱਕ ਪਈ ਆ, ਇੱਕ ਪਈ ਆ 3 ਇੰਚੀ ਹੁੱਕ। ਤੇ ਅੱਜ ਦਾ ਸਾਰਾ ਬਲੌਗ ਆਪਣਾ ਇੱਥੇ ਹੀ ਲੰਘ ਜਾਣਾ ਜੀ। ਤੇ ਦੇਖੋ ਸਾਰਾ ਕੰਮ ਚੱਲ ਰਿਹਾ ਅੰਕਲ ਉਹਨਾਂ ਦਾ ਪੂਰਾ ਜੋ ਵੀ ਹੈ ਮਤਲਬ ਖੁਦ ਕਰਨਾ ਇਹਨਾਂ ਨੇ, ਆਏ ਨਹੀਂ ਆ ਵੀ ਉਹ ਤਾਂ ਬਾਹਰੋਂ ਕਟਿੰਗ ਕਰਵਾ ਕੇ ਲਿਆਉਣੀ ਆ, ਹੱਥੀਂ ਮਿਹਨਤ ਬਹੁਤ ਕਰਦੇ ਨੇ ਬਾਈ। ਐਡਰੈਸ ਤੁਹਾਨੂੰ ਦਿੱਤਾ, ਤੁਸੀਂ ਵੀ ਸੰਪਰਕ ਜ਼ਰੂਰ ਕਰਿਓ। ਤੇ ਹੁਣ ਬਿੱਡ ਦੀ ਤਿਆਰੀ ਹੋ ਰਹੀ ਹੈ, ਜਾਣੀ ਅੱਜ ਕਹਿੰਦੇ ਇਹਨੂੰ ਬਿੱਡ ਲਾ ਕੇ ਕੰਪਲੀਟ ਕਰਨੀ ਹੈ, ਜਿਵੇਂ ਮਰਜ਼ੀ, ਬਸ ਹਿੱਸੇ ਹਿੱਸੇ ਦਾ ਲੈ ਜਾਊਗਾ, ਹਿੱਸਾ ਲਾ ਕੇ ਅੱਜ ਉਹ ਤਾਂ ਬਾਹਰ ਚਲੇ ਜਾਣੀ ਹੈ, ਇਹਨੂੰ ਕਹਿੰਦੇ ਕੱਲ ਨੂੰ ਸਵੇਰੇ ਕੱਢ ਦੇਣੀ ਹੈ। ਤੇ ਇੱਧਰ ਕਟਿੰਗ ਆ, ਉੱਧਰ ਬਾਹਰ ਟਾਇਰ ਦੀ ਫਿਟਿੰਗ ਹੋ ਰਹੀ ਹੈ, ਤੁਹਾਨੂੰ ਟਾਇਰਾਂ ਦੀ ਦਿਖਾਉਂਦੇ ਫਿਟਿੰਗ। ਇੱਧਰ ਪੇਂਟ ਦਾ ਕੰਮ ਵੀ ਚੱਲ ਰਿਹਾ ਨਾਲ ਦੀ ਨਾਲ। ਦੋ ਫਿੱਟ ਹੋ ਗਏ।
ਬਸ ਫੇਰ ਰਹਿ ਗਏ।
ਅਮਨੀ ਤੇਰੇ ਵਾਲਾ ਡਾਲਾ ਕਿ ਦੋ ਪਾਸੇ ਤਿੰਨ ਪਾਸੇ ਵਾਲਾ ਕਿਵੇਂ ਆ ਤੇਰੇ ਵਾਲਾ? ਇੱਕ ਸਾਈਡ ਨੂੰ ਵੀ ਖੁੱਲਣਾ ਹਨਾ, ਜਿਵੇਂ ਚਾਚੇ ਵਾਲੀ ਦਾ ਟਰਾਲੀ।
ਇਹਦੇ ਕਰਕੇ
ਹੂੰ ਹਾਂ, ਦੂਆ ਹੀ ਬਣਵਾਇਆ ਤਾ ਟਾਕੀ ਵਾਲਾ।
ਆਪਾਂ ਨੇ ਪਹਿਲਾਂ ਦੂਆ ਬਣਾਇਆ ਤੇਰੇ ਵਾਲਾ, ਉਹ ਇਹ ਕਹਿੰਦੇ ਨਹੀਂ ਆਇਆ
ਹਾਂ, ਪਰਾਲੀ ਪਰੋਲੀ ਨੂੰ ਠੀਕ ਹੈ, ਜਿਵੇਂ ਉਹ ਹੈ ਨਾ ਡਾਲਾ।
ਆਪਾਂ ਨੇ ਹਲੇ ਪਰਾਲੀ ਢੋਣੀ ਆ ਕਿਤੇ।
ਨਹੀਂ ਚੱਲ ਲੱਗ ਜਾ ਕਰੂ ਗੇੜਾ ਹੁਣ ਹੈਂ,
ਚਲੋ ਅਸੀਂ ਲਾਇਆ ਕਰੂੰਗੇ ਤੇ ਨਹੀਂ ਲਾਉਣਾ। ਹਾਂ, ਲਾਇਆ ਕਰੂੰਗੇ ਕਿਹੜਾ।
ਅਸੀਂ ਲਾਇਆ ਕਰੂੰਗੇ, ਗੋਗੀ ਲਾਇਆ ਕਰੂਗਾ।
ਸਾਈਡ ਹੋ ਜਾਈ
ਛਾਲ ਵੀ ਵੱਜਦੀ ਹੁੰਦੀ ਹੈ।
ਟੁੱਟੀ ਰਹਿ ਗਈ ਨਾ ਤੂੰ।
ਹੂੰ ਅਮਨੀ ਤੇਰੇ ਵਾਲੇ ਵੀ MRF ਹੈ?
ਹਾਂ ਜੀ।
MRF ਦੇ 23 ਦੇ ਮਾਰਕੇ ਇਹਦੇ ਮਾਰਕੇ
ਹਾਂ, 23 ਦੇ ਆ।
Super hub city plus 50 plus. ਲੈ ਵੀ ਮਿੱਤਰਾ, ਤਿੰਨ ਟਾਇਰ ਫਿੱਟ ਹੋ ਗਏ,
ਹੂੰ
ਤਿੰਨ ਟਾਇਰ ਫਿੱਟ ਹੋ ਚੱਲੇ।
ਹੂੰ 23 ਦੇ ਮਾਰਕੇ ਚ ਠੀਕ ਹੈ, ਟਾਇਰ ਕਿਤੇ ਨਹੀਂ ਜਾਂਦੇ, ਜਿਹੜੇ ਦੋ ਜ਼ਿਆਦਾ ਖੜੇ ਆ ਉਹ ਅੰਦਰ ਪਾ ਦੇਣੇ।
ਹੁਣ ਥੋੜਾ ਜਿਹਾ ਕੱਟ ਲੱਗਿਆ।
ਇਹ ਨਹੀਂ ਕੱਟ ਨਹੀਂ ਹੁੰਦੇ ਜੀ।
ਹਾਂ, ਉਹ ਤੇੜ ਜੀ ਇਹੀ ਇਹਦੇ ਨਾਲ ਥੋੜਾ ਜਿਹਾ ਹੋਇਆ।
ਕਿਆ ਚੀਜ਼? ਉਹ ਇੰਨੇ ਕੁ ਰੱਖੀ ਜਾਣਾ। ਵੱਧ ਤੇ ਵੱਧ ਕਿੰਨੀ ਪੈ ਜੂ ਅਮਨੀ ਇਹਦੇ 14 7 ਚ 15 ਉੱਪਰ ਤੇ 15 ਕਿੰਨੀ ਕਣਕ ਪੈ ਜੂ?
85 90 85 90।
ਹੈ 85 80 85 ਤੇ ਛੋਟੀ ਪੈ ਜਾਂਦੀ ਹੈ, ਮੰਨ ਕੇ ਚੱਲ 125 ਕੁਆਂਟਲ 100 ਕੁਆਂਟਲ ਤੇ ਉੱਪਰ ਲਿਆਓ।
ਨਾ ਨਾ, ਜੀਰੀ ਦੀ ਗੱਲ ਕਰਦਾ।
ਜੀਰੀ ਜੀਰੀ ਆ ਘੱਟ ਕਣਕ ਜਾਊਗੀ ਇੰਨੀ
ਕਣਕ ਤਾਂ 100 ਦਾ ਆਰਾਮ ਨਾਲ ਪੈ ਜਾਂਦੀ ਹੈ।
ਕਣਕ 120।
120 ਤੱਕ ਤਾਂ ਲਿਆਊਗੀ, 15 7 ਆ ਉੱਪਰੋਂ ਫਿਰ
ਆਪਣੇ ਵਾਲੀ ਚ ਮੈਂ ਤੁਹਾਨੂੰ ਦੱਸਾਂ, ਆਪਣੇ ਚ ਪਿਆ ਕਰੂਗੀ 140
40 140 ਵੀ ਚੱਲ ਤੇਰੀ ਬਹੁਤ ਹੈ। ਇਹਦੀ ਕਿਹੜੇ ਜੀਰੀ ਵਾਂਗ ਟਿੱਸੀ ਕੱਢਣੀ ਹੈ, ਫਿਰ ਡੁੱਲਦੀ ਵੀ ਜਾਊਗੀ।
ਜਿਹੜੀ ਜੀਰੀ ਆਪਾਂ ਨੇ 100 ਉਤਾਰ ਲਈ ਪੂਰੀ ਉਹਦੇ ਚੋਂ। ਇਹ ਮੰਨ ਲਾ ਫੁੱਟ ਫੁੱਟ ਥੱਲੇ ਤੋਂ ਫੁੱਟ, 2 ਫੁੱਟ ਉੱਪਰੋਂ ਫੁੱਟ ਛੋਟੀ ਆ ਹਨਾ, ਤਾਂ ਉਹੀ 85 ਕੁ ਕੁਇੰਟਲ ਤਾਂ ਲਿਆਊਗੀ। 12 46.5 ਚ 65 70 ਕੁਇੰਟਲ ਪੈਂਦੇ ਆ, 65 ਕੁਇੰਟਲ ਮੰਨ ਲਾ। ਚੱਲ ਵਧੀਆ ਬਹਾਨੇ ਨਾਲ ਬਣ ਗਈ ਵੀ ਚਾਚੇ ਨੇ ਹੋਰ 1 ਫੁੱਟ ਛੋਟੀ ਕਰਵਾ ਲਿਆ ਤਾਂ ਹੁਣ ਬਹਾਨੇ ਨਾਲ 14 7 ਤਾਂ ਆ ਗਈ।
ਹਾਂ
ਚੱਲ ਡਾਲਾ ਡੁੱਲਾ ਦੂਆ ਗੋਗੀ ਉਹਦੇ ਚ, ਨਾਲੇ ਆਪਣਾ ਪਰਾਲੀ ਪਰੂਲੀ ਵੀ ਆਰਾਮ ਨਾਲ।
ਹਾਂ, ਹੁਣ ਆਪਾਂ ਨੂੰ ਨਜ਼ਾਰਾ ਆ ਗਿਆ।
ਆ ਹੁਣ ਜਦ ਪੈਸੇ ਘਟਾਉਣੇ ਇੰਨਾ ਕੁ ਤਾਂ ਲਾਹਾ ਲੈਣਾ ਹੁਣ।
ਚਾਚਾ ਕਿਹੜਾ ਆਪਾਂ ਨੂੰ ਜਵਾਬ ਦਿੰਦਾ, ਦੇਖ ਕੇ ਦਿਖਾਵੇ।
ਹਾਂ, ਆ ਦੇ ਲੈ ਕਿੱਦਣ ਦੀ ਪਈ ਆ ਟਰਾਲੀ, ਮੈਨੂੰ ਲੱਗਦਾ ਸੀਜ਼ਨ ਤੇ ਬਾਅਦ ਜਾਊਗੀ।
ਇਹਨੂੰ ਉਲਟੀਆਂ ਲਾ ਕੇ ਦੇਣੀ ਆ ਜਿਹੜੇ ਹਿਸਾਬ ਨਾਲ ਤੇ ਉਲਟੀ ਕਰੀ ਵੀ।
ਯਾਰ ਸਾਰਾ ਤੇਲ ਮਾਰਨੇ ਦਾ ਕੱਢ ਕੱਢ ਕੇ। ਅਸੀਂ 2-3 ਦਿਨ ਹੋ ਗਏ ਬਾਈ ਪਲਾਨ ਬਣਾਉਂਦੇ ਨੂੰ ਵੀ ਅੱਜ ਜਾਂਦੇ ਆ, ਕੱਲ ਜਾਂਦੇ ਆ। ਸਾਨੂੰ ਐ ਤਾਂ ਵੀ ਥੋੜੀ ਜਿਹੀ ਟਰਾਲੀ ਨੇੜੇ ਹੀ ਆ ਜਾਵੇ, ਬਿੱਡ ਜਿਹਾ ਲੱਗਿਆ ਵਾ ਨਾ ਦੇਖਣ ਨੂੰ ਸੋਹਣੀ ਜਿਹੀ ਲੱਗਣ ਲੱਗ ਜਾਂਦੀ ਟਰਾਲੀ, ਮਨ ਜਾ ਖੜ ਜਾਂਦਾ। ਗੱਲ ਤਾਂ ਇਹ ਆ ਅਸਲ।
ਇੰਨਾ ਹੀ ਟਾਈਮ ਅਸੀਂ ਕਣਕਾਂ ਰੋਕੀਆਂ ਪਈਆਂ ਵੀ ਨਾ ਪੱਕੋ ਹਲੇ, ਨਾ ਪੱਕੋ ਹਲੇ।
ਹਾਂ ਨਾ ਜਾਂਦੀ ਅੱਛਾ ਇੰਨਾ ਕਹਿ ਹੁਣ ਜਾਂਦੀ ਸਾਰ ਖੜਦੀਆਂ ਨਹੀਂ, ਭਰਨੀਆਂ ਜਾਂਦੀ ਸਾਰੇ ਜਦ ਤੱਕ ਕਣਕ ਆ ਜਾਣੀ ਆਪਣੀ 12 13 ਤਰੀਕ ਤੱਕ।
ਨਾ ਟਰਾਲੀ ਉਹ ਆਪਣੇ ਵਾਲੀ ਵੀ ਉਹਦੇ ਵਾਲੀ ਰਹੀ ਆ, ਕਿੱਦਾਂ ਕਹਿੰਦੇ ਹੁੰਦੇ ਆ, ਕਰਮ ਵਾਲੀ।
ਕਰਮ ਵਾਲੀ ਉਹ
ਹਰੇ ਜਿਹੜੇ ਕਿੱਲਿਆਂ ਚੋਂ ਭਰਦੇ ਫੁੱਲੇ ਨਿਕਲਦੇ ਆਉਂਦੀ ਸੀ।
ਇਹ ਵੀ ਜਾਂਦੀ ਸਾਰ ਫੁੱਲੇ ਕਰਨੀ ਤੇ ਇਹ ਇੱਕ ਇੱਕ ਕਿੱਲੇ ਭਰੀ ਜਾਣੀ ਆ ਇਹ।
ਅੱਜ ਅਮਨ ਕੇ ਇੱਕ ਅੱਧਾ ਕਿੱਲਾ ਹਰਾ ਹੋਇਆ, ਫੁੱਲ ਕਰਕੇ ਕੱਢਣੀ ਆ।
ਆ ਜਿੱਦਣ ਭਰਨੀ ਆ ਫੁੱਲ ਕਰ
ਲਾਏ ਤਾਂ ਸਹੀ ਮੰਡੀ 'ਚ ਦੋ ਕੁ ਦਿਨ ਦੇ ਆਰਾਮ ਨਾਲ।
ਚਾਓ ਆ। ਇੰਨਾ ਕੁ ਤਾਂ ਮਿੰਜਾ ਵੀ ਲੱਗਿਆ ਹੋਊਗਾ, ਇੰਨੇ ਕੁ ਦਿਨ ਤਾਂ ਉਹੀ ਲਾ ਦੇਣੇ ਉਹਨਾਂ ਨੇ।
ਚਾਓ ਆ
ਮਿੰਜੇ ਨੂੰ ਜਾਲੀ ਜੁਲੀ ਪੂਰੀ ਲਵਾ ਦੇਣੀ ਆਪਾਂ।
ਮੰਜੇ ਤੋਂ ਜ਼ਿਆਦਾ ਆ ਕਿੱਥੇ ਆ?
ਆਪਣਾ ਪਿਆ ਇੱਥੇ ਹੀ ਪਿਆ ਮਿੰਜਾ ਆਪਣਾ, ਸਾਡਾ ਵੀ ਮਿੰਜਾ ਆਇਆ ਵਾ ਉਰੀ ਵਾਲੇ ਨਾਲੇ ਜਾਲੀ ਨਹੀਂ ਸੀ ਲੱਗੀ ਜਦ ਕਾਲੀ ਕਾਲੀ ਚ ਅਸੀਂ ਲੈ ਗਏ ਤੇ ਅੰਕਲ ਕਹਿੰਦਾ ਮਿੰਜਾ ਭੇਜ ਦਿਓ ਵੀ ਦੁਬਾਰਾ ਤੇ ਮੈਂ ਜਾਲੀ ਲਾ ਕੇ ਦਊਂਗਾ।
ਠੀਕ ਹੈ।
ਕੱਦਾ ਵੇਚਤੀ। ਪਰਸੋਂ ਪੁੱਛਿਆ ਤਾਂ ਮੈਂ ਮਿੰਜਾ ਹੈਗਾ ਇੱਕ ਦੇ ਦੂ ਕਿ ਤੋੜਤਾ ਕਿਸੇ ਨੂੰ, ਕਹਿੰਦਾ ਪਿਆ ਤੁਹਾਡਾ ਵਾ। ਚੱਲ ਉਹ ਚਾਰ ਪਾਈਪਾਂ ਫੇਰ ਬਗਲ ਦੇਣੀਆਂ ਨਵੀਆਂ ਇਹਨਾਂ ਨੇ, ਰੰਗ ਰੂੰਗ ਕਰਕੇ ਐਨ ਬਣਾ ਦੇਣੇ ਅਰੇ ਨੂੰ ਵਧੀਆ।
ਜੰਗੋ ਜੰਗੋ।
ਤੇ ਆਹ ਸਰੀਏ ਦਾ ਪੁੱਛਦੇ ਆਪਾਂ ਵੀ ਸਰੀਏ ਦਾ ਕੀ ਮਤਲਬ ਹੁੰਦਾ ਹੈ, ਵੀ ਜਿਹੜਾ ਸਰੀਆ ਪੈਂਦਾ ਇਹਦਾ ਕੀ ਮਤਲਬ ਹੈ।
ਜਿਹੜਾ ਅੰਕਲ ਇਹ ਵਾਲਾ ਸਰੀਆ ਆਪਾਂ ਪਾਉਣੇ ਹੁੰਦੇ ਆ, ਇਹਦਾ ਸਰੀਏ ਦਾ ਮਤਲਬ ਕੀ ਸਹਾਰਾ ਹੁੰਦਾ ਫਿਰ?
ਹਾਂ ਜੀ। ਸਪੋਰਟ ਹੋ ਜਾਂਦੀ ਹੈ ਜੀ।
ਐਂਗਲ ਨੂੰ ਹੁੰਦੀ ਹੈ ਕਾਹਨੂੰ?
ਬੱਤਿਆਂ ਨੂੰ ਸਪੋਰਟ ਹੋ ਜਾਂਦੀ ਇਕੱਠੇ ਨਹੀਂ ਹੁੰਦੇ।
ਅੱਛਾ, ਬੱਤਿਆਂ ਨੂੰ ਐਂਗਲ ਨਾਲ।
ਸਾਰਾ ਬੰਨੇ ਜਾਂਦਾ।
ਠੀਕ ਆ, ਠੀਕ ਆ, ਠੀਕ ਆ। ਇਹ ਕਹਿੰਦੇ ਵੀ ਸਾਰਾ ਬੰਨਿਆ ਜਾਂਦਾ, ਸਪੋਰਟ ਹੋ ਜਾਂਦੀ ਆਲੇ ਦੁਆਲੇ। ਉਰੇ ਬੈਲਟ ਹੋਊਗੀ ਫਿਰ ਇੱਥੋਂ? ਅੱਛਾ, ਇੱਥੋਂ ਬੈਲਟ ਹੋਊਗੀ। ਠੀਕ ਆ। ਇਹਨਾਂ ਨੂੰ ਸਾਰਿਆਂ ਨੂੰ ਟੁੱਚਾਂ ਲੱਗਣਗੀਆਂ। ਟਾਇਰਾਂ ਦੀ ਫਿਟਿੰਗ ਹੋ ਚੁੱਕੀ ਹੈ ਤੇ ਆਹ ਟਰਾਲੀ ਅਮਨੀ ਵਾਲੀ ਤਿਆਰ ਹੋ ਰਹੀ ਹੈ। ਦੇਖ ਲਓ, ਘੰਟੇ ਘੰਟੇ 'ਚ ਚੇਂਜ ਹੋ ਰਿਹਾ ਕੁਛ ਨਾ ਕੁਛ। ਇਹਦਾ ਡਾਲਾ ਵੀ ਲੱਗ ਗਿਆ। ਇਹ ਦੇਖੋ, ਆਹ ਡਾਲਾ ਤਿਆਰ ਹੋ ਗਿਆ ਇਹਦਾ ਵੀ। ਤੇ ਆਹ ਬੈੱਡ ਤਿਆਰ ਹੋਈ ਜਾਂਦਾ। ਬਾ ਕਹਿੰਦੇ ਘੰਟੇ 'ਚ ਬੈੱਡ ਵੀ ਐਨ ਰੈਡੀ ਕਰ ਦੇਣਾ ਅਸੀਂ। ਬੰਦੇ ਤਿੰਨ ਚਾਰ ਵਿੜੇ ਨੇ ਟਰਾਲੀ ਨੂੰ। ਇਹ 2 ਦਿਨਾਂ 'ਚ ਐਨ ਕਰ ਦੇਣੀ ਆ ਫਾਈਨਲ ਟਰਾਲੀ। ਦੇਖੋ ਤੁਸੀਂ, ਇਹਨੂੰ 4 ਇੰਚੀ ਹੁੱਕ ਪਵਾਈ ਆ ਤੇ ਉਹਨੂੰ 3 ਇੰਚੀ ਹੁੱਕ ਪਵਾਈ ਆ। 14 7 ਨੂੰ। ਉਹ ਉੱਪਰੋਂ ਜਾ ਕੇ 15 7 ਹੋ ਗਈ ਤੇ ਇਹ ਜਿਹੜੀ 16 7 ਹੈ, ਥੱਲੇ ਤੋਂ 16, ਉੱਪਰੋਂ ਜਾ ਕੇ 17 7 ਹੋ ਗਈ ਇਹ। ਬਾਈ ਪੌੜੀ ਵੈਲਡ ਕਰੀ ਜਾਂਦਾ। ਵੀਰੇ, ਇਹਦੇ ਕੁੰਡੇ ਤੁਸੀਂ ਲਾਉਣੇ ਆ ਜਿਹੜੇ ਉਰੇ ਵਾਲੇ ਲਾਉਣੇ ਆ? ਉਹਦੇ ਵਾਂਗ ਥੋੜੇ ਕੱਢ ਕੇ ਲਾਇਓ ਬਾਹਰ ਨੂੰ, ਪੈਰ ਪੂਰ ਰੱਖਿਆ ਜਾਂਦਾ, ਫਿਰ ਖੜ੍ਹ ਹੋ ਜਾਂਦਾ, ਕਿਉਂਕਿ ਇਹਦੀ ਬਿੱਡੀ ਕਵਰ ਹੋ ਜਾਣੀ ਨਾ ਸਾਰੀ। ਇੱਧਰ ਟਾਇਰਾਂ ਦੀ ਹਵਾ ਭਰ ਹੋ ਰਹੀ ਹੈ। ਆਹ ਟਰਾਲੀ ਪਤਾ ਨਹੀਂ ਕਿਸੇ ਨੇ ਬਣਾਈ ਆ, ਸਿੰਪਲ ਸਿੱਧੀ ਸੋਬਰ। ਟਾਇਰ ਹੀ ਟਾਇਰ ਹੋ ਗਏ ਇੱਥੇ। ਪਾਊਡਰ ਪਾ ਕੇ ਐਨ ਵਧੀਆ ਟਾਇਰ ਟਕਰਾ ਲਏ ਪੂਰੇ।
ਆਹ ਟਾਇਰ ਰਹਿ ਗਿਆ ਬਸ। ਕਿੰਨਾ ਕੁ ਟਾਈਮ ਲੱਗ ਜਾਊ?